ਟੋਲ ਪਲਾਜ਼ਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਉਹਨੇ 15 ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ।
ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਆ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ, ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ।
ਇਹ ਸਰਕਾਰਾਂ ਜਿਹੜੀਆਂ, ਸਾਡੀ ਪੰਜਾਬ ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ।
ਪ੍ਰਸ਼ਾਸਨ ਨੂੰ ਬੇਨਤੀਆਂ ਕਰ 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 ਚੁੱਕੇ ਹਾਂ ਕਿ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਆਹ 2 ਦਿਨ ਪਹਿਲਾਂ ਇੱਕ ਬਜ਼ੁਰਗ 70 ਸਾਲ ਦੀ ਮਾਤਾ ਦਾ ਚੂਲਾ ਇੱਥੇ ਟੁੱਟਿਆ। ਉਦੋਂ ਪਹਿਲਾਂ ਵੱਡੇ ਐਕਸੀਡੈਂਟ ਹੋਏ, ਦੋ ਵੀਰਾਂ ਦੀਆਂ ਇੱਥੇ ਲੱਤਾਂ ਬਾਹਾਂ ਟੁੱਟ ਗਈਆਂ।
ਆ ਪਿਛਲੇ 10 ਦਿਨਾਂ 'ਚ ਇੱਥੇ ਘੱਟੋ ਘੱਟ 30 ਐਕਸੀਡੈਂਟ ਹੋਇਆ ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
ਇੱਕ ਨਹੀਂ, ਦੋ ਨਹੀਂ, ਲੋਕ ਇੱਕੋ ਗੱਲ ਦੁਹਰਾ ਰਹੇ ਨੇ ਕਿ ਲੋਕਾਂ ਦੀਆਂ ਜ਼ਿੰਦਗੀਆਂ ਨਿਗਲ ਰਹੀ ਹੈ ਇਹ ਸੜਕ। ਅਤੇ ਇਸ ਵਾਰੀ ਵਾਰੀ ਸੀ ਦੋ ਭੈਣਾਂ ਦੇ ਇਕਲੌਤੇ ਭਰਾ ਅੰਮ੍ਰਿਤਪਾਲ ਦੀ, ਜਿਸ ਨੇ 15 ਤਾਰੀਖ ਨੂੰ ਵਿਦੇਸ਼ ਜਾਣਾ ਸੀ ਤਾਂ ਜੋ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਚੁੱਕ ਸਕੇ। ਪਰ 21 ਸਾਲ ਦੇ ਅੰਮ੍ਰਿਤਪਾਲ ਨੂੰ ਕੀ ਪਤਾ ਸੀ ਕਿ ਉਸ ਨੂੰ ਤਾਂ ਸਿਸਟਮ ਦੀਆਂ ਖਾਮੀਆਂ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਵੇਗੀ। ਇਹ ਤਸਵੀਰਾਂ Barnala Moga ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਨਿਰਮਾਣ ਅਧੀਨ ਟੋਲ ਪਲਾਜ਼ਾ ਹੈ। ਇਲਜ਼ਾਮਾਂ ਮੁਤਾਬਿਕ ਇੱਥੇ ਹਾਈਵੇ ਤੇ ਟੋਲ ਕੰਪਨੀ ਵੱਲੋਂ ਬਣਾਏ ਗਏ ਡਿਵਾਈਡਰ ਨਾਲ ਕਾਰ ਟਕਰਾ ਗਈ, ਕਾਰ ਦੇ ਪਰਖੱਚੇ ਉੱਡ ਗਏ। ਹਾਦਸਾ ਕਿੰਨਾ ਭਿਆਨਕ ਹੈ ਨਜ਼ਰ ਆ ਰਿਹਾ ਹੈ। ਕਾਰ ਚਾਲਕ ਅੰਮ੍ਰਿਤਪਾਲ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਇਲਜ਼ਾਮ ਟੋਲ ਪਲਾਜ਼ਾ ਪ੍ਰਬੰਧਨ ਤੇ ਲੱਗ ਰਹੇ ਨੇ। ਮਾਮਲਾ ਦਰਜ ਕਰਨ ਦੀ ਮੰਗ ਹੋ ਰਹੀ ਹੈ।
15 ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ ਇਸ ਗੱਲ ਦਾ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਪਰਿਵਾਰ 'ਚ ਦੋ ਭੈਣਾਂ ਇਹਦੀਆਂ ਤੇ ਇਹਦੀ ਮਾਤਾ ਤੇ ਦਾਦਾ ਤੇ ਬੇਟਾ ਸੀਗਾ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਟੂਲ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਤੇ ਉੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਐਡਾ ਵੱਡਾ ਪਰਿਵਾਰ ਨੂੰ ਘਾਟਾ ਪਿਆ ਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰਾਂ ਜਿਹੜੀਆਂ, ਸਾਡੀ ਪੰਜਾਬ ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ, ਕਿਤੇ ਅਵਾਰਾ ਪਸ਼ੂਆਂ ਨਾਲ ਤੇ ਕਿਤੇ ਇਹੋ ਜਿਹੀ ਘਟਨਾ ਸੜਕਾਂ ਦੀ ਮਾੜੀ ਹਾਲਤ ਕਰਕੇ।
ਕਿਹਾ ਜਾ ਰਿਹਾ ਹੈ ਕਿ ਅੱਗੇ ਨਾ ਕੋਈ ਸੂਚਨਾ ਲਿਖੀ ਹੋਈ ਹੈ ਤੇ ਨਾ ਹੀ ਲਾਈਟਾਂ ਦਾ ਕੋਈ ਬੰਦੋਬਸਤ ਹੈ। ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਤੇ ਕਿਸਾਨ ਜਥੇਬੰਦੀਆਂ ਨੇ ਵੀ ਟੋਲ ਪਲਾਜ਼ਾ ਪ੍ਰਬੰਧਨ ਦੀ ਅਣਗਹਿਲੀ ਕਰਕੇ ਰੋਜ਼ ਹੁੰਦੇ ਹਾਦਸਿਆਂ ਦਾ ਜ਼ਿਕਰ ਕੀਤਾ ਹੈ।
ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਆ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ, ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਆ ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ ਜਿਹਨੇ 15 ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ। ਕੱਲਾ ਮੁੰਡਾ ਸੀ ਮਾਪਿਆਂ ਦਾ, ਦੋ ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ। ਜ਼ਿੰਮੇਵਾਰੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ। ਇੱਥੇ ਰੋਜ਼ ਐਕਸੀਡੈਂਟ ਜਿਹੜੇ ਹੁੰਦੇ ਨੇ, ਉਹਦੇ ਤੇ ਇੱਕ ਛੋਟੀ ਮੋਟੀ ਕਾਰਵਾਈ ਪਾ ਕੇ ਉਹਦਾ ਰਫਾ ਦਫਾ ਕੀਤਾ ਜਾਂਦਾ ਤੇ ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ। ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ 10 ਦਿਨਾਂ 'ਚ ਇੱਥੇ ਘੱਟੋ ਘੱਟ 30 ਐਕਸੀਡੈਂਟ ਹੋਇਆ ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ, ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
Barnala ਦੇ ਪੱਖੋ ਕੈਂਚੀਆਂ ਥਾਣੇ ਦੇ ਵਿੱਚ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ।
ਇਹ ਰਾਤ ਨਾ ਮ੍ਰਿਤਕ ਹੈ ਜਿਹੜਾ ਮੁੰਡਾ Amritpal singh ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ 20 ਕੁ ਸਾਲ। ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਅਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ ਉਹ ਟੂਲ ਪਲਾਜ਼ਾ ਜਿਹੜਾ ਲੱਗ ਰਿਹਾ ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਹੈ ਅਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ।